Kittys Micro Solutions, powering business intelligence.
Welcome to Kittys Micro Solution Services. We provide innovative solutions tailored to your business needs. Let us help you achieve your goals today.
Are you searching for business accounting management software? Here is an explainer video. Please take a look.
ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਗੱਲਬਾਤ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਦੋਂ ਆਪਾਂ ਕਾਰੋਬਾਰਾਂ ਦੀ ਗੱਲ ਕਰਦੇ ਹਾਂ, ਖਾਸ ਕਰਕੇ ਆਪਣੇ ਇੱਧਰ ਦੱਖਣੀ ਏਸ਼ੀਆ ਵਿੱਚ, ਤਾਂ ਇੱਕ ਚੀਜ਼ ਬਹੁਤ ਸਾਹਮਣੇ ਆਉਂਦੀ ਹੈ।
ਹਾਂਜੀ।
ਉਹ ਹੈ ਅਕਾਊਂਟਿੰਗ ਤੇ ਟੈਕਸ ਸਿਸਟਮ ਦੀ ਉਲਝਣ, ਹੈ ਨਾ?
ਬਿਲਕੁਲ ਸਹੀ ਕਿਹਾ। ਬਹੁਤ ਜ਼ਿਆਦਾ ਜਟਿਲਤਾ ਹੈ। ਵੱਖਰੇ ਦੇਸ਼, ਫਿਰ ਵੱਖਰੇ ਨਿਯਮ, ਉਤੋਂ ਉਹ ਬਦਲਦੇ ਵੀ ਰਹਿੰਦੇ ਨੇ।
ਹਾਂ, ਤੇ ਉਹਨਾਂ ਨੂੰ ਸਮਝਣਾ, ਫਿਰ ਉਹਨਾਂ ਮੁਤਾਬਿਕ ਚੱਲਣਾ ਬੜਾ ਔਖਾ ਕੰਮ ਹੈ। ਟਾਈਮ ਵੀ ਬਹੁਤ ਲੱਗਦਾ ਤੇ ਗਲਤੀਆਂ ਦਾ ਡਰ ਵੱਖਰਾ।
ਬਿਲਕੁਲ। ਕਾਰੋਬਾਰੀ ਬੰਦਾ ਆਪਣੇ ਅਸਲ ਕੰਮ ਤੇ ਧਿਆਨ ਦੇਵੇ ਕਿ ਇਹਨਾਂ ਕਾਗਜ਼ਾਂ 'ਚ ਉਲਝਿਆ ਰਹੇ, ਬਹੁਤ ਵੱਡੀ ਸਿਰਦਰਦੀ ਹੈ।
ਇਸੇ ਕਰਕੇ ਤਾਂ ਅੱਜਕੱਲ੍ਹ ਸੌਫਟਵੇਅਰਸ ਬਹੁਤ ਚੱਲ ਪਏ ਨੇ। ਅੱਜ ਆਪਾਂ ਇੱਕ ਖਾਸ ਸੌਫਟਵੇਅਰ KMS BUSY ਬਾਰੇ ਥੋੜੀ ਗਹਿਰਾਈ 'ਚ ਗੱਲ ਕਰਾਂਗੇ। ਉਹ ਕਹਿੰਦੇ ਨੇ ਕਿ ਇਹ ਇਹਨਾਂ ਮੁਸ਼ਕਿਲਾਂ ਦਾ ਹੱਲ ਕਰਦਾ ਹੈ।
ਹਾਂ, ਸਾਡੇ ਕੋਲ ਇਸ ਬਾਰੇ ਕਾਫੀ ਜਾਣਕਾਰੀ ਹੈ। ਉਹਨਾਂ ਦੀ ਵੈਬਸਾਈਟ ਤੋਂ, ਫੀਚਰ ਲਿਸਟਾਂ ਤੋਂ, ਟੈਕਸ ਵਾਲੇ ਪਾਸੇ ਕਿਵੇਂ ਕੰਮ ਕਰਦਾ, ਕਿਹੜੇ ਦੇਸ਼ਾਂ 'ਚ ਹੈ, ਉਹ ਸਭ ਕੁਝ।
ਹਾਂਜੀ, ਤਾਂ ਫਿਰ ਅੱਜ ਆਪਾਂ ਇਹੀ ਦੇਖਣਾ ਹੈ ਕਿ ਇਹ KMS BUSY ਅਸਲ ਵਿੱਚ ਹੈ ਕੀ, ਕਿਹੋ ਜਿਹੇ ਬਿਜ਼ਨਸ ਲਈ ਠੀਕ ਹੈ ਤੇ ਇਹਦੀਆਂ ਖਾਸ ਗੱਲਾਂ ਕੀ ਨੇ, ਖਾਸ ਕਰਕੇ GST ਤੇ ਬਾਕੀ ਟੈਕਸਾਂ ਦੇ ਹਿਸਾਬ ਨਾਲ।
ਚਲੋ ਫਿਰ ਸ਼ੁਰੂ ਕਰਦੇ ਹਾਂ।
ਚਲੋ, ਤਾਂ ਸਭ ਤੋਂ ਪਹਿਲਾਂ ਹੈ ਕੀ ਇਹ KMS BUSY? ਉਹਨਾਂ ਨੇ ਲਿਖਿਆ ਹੈ ਸੰਪੂਰਨ business accounting management, GST, VAT, ERP software। ਇਹ ਤਾਂ ਕਾਫੀ ਵੱਡਾ ਨਾਮ ਹੈ, ਖਾਸ ਕਰਕੇ ERP।
ਹਾਂਜੀ, ERP ਯਾਨੀ ਐਂਟਰਪ੍ਰਾਈਜ਼ ਰਿਸੋਰਸ ਪਲੈਨਿੰਗ। ਇਹ ਸ਼ਬਦ ਦੱਸਦਾ ਹੈ ਕਿ ਇਹ ਸਿਰਫ ਖਾਤੇ ਕਿਤਾਬ ਵਾਲਾ ਕੰਮ ਨਹੀਂ, ਇਹ ਕੋਸ਼ਿਸ਼ ਕਰਦਾ ਹੈ ਕਿ ਬਿਜ਼ਨਸ ਦੇ ਕਈ ਕੰਮ, ਜਿਵੇਂ ਪੈਸੇ ਧੇਲੇ ਦਾ ਹਿਸਾਬ, ਸਟਾਕ, ਸ਼ਾਇਦ ਪ੍ਰੋਡਕਸ਼ਨ ਵੀ, ਸਭ ਇੱਕੋ ਥਾਂ ਤੋਂ ਹੋ ਜਾਣ।
ਅੱਛਾ, ਮਤਲਬ ਆਲ ਇਨ ਵਨ ਵਰਗਾ ਕੁਝ।
ਹਾਂਜੀ, ਬਿਲਕੁਲ। ਉਹਨਾਂ ਨੇ ਇਹੀ ਕਿਹਾ ਹੈ। ਕਹਿੰਦੇ ਹਰ ਤਰ੍ਹਾਂ ਦੇ, ਹਰ ਸਾਈਜ਼ ਦੇ ਬਿਜ਼ਨਸ ਲਈ, ਉਹਨਾਂ ਦੇ ਵਿੱਤੀ ਕੰਮ ਸੌਖੇ ਕਰਨ ਲਈ।
ਠੀਕ ਹੈ, ਮਤਲਬ ਸਿਰਫ ਅਕਾਊਂਟਿੰਗ ਪੈਕੇਜ ਨਹੀਂ, ਉਸ ਤੋਂ ਬਾਅਦ। ਤੇ ਇਹਦੇ ਮੁੱਖ ਕੰਮ ਕੀ ਨੇ? ਮਤਲਬ ਰੋਜ਼ ਦੇ ਕੰਮਾਂ 'ਚ ਕੀ ਕੀ ਕਰਦਾ ਹੈ?
ਹਾਂਜੀ, ਸਰੋਤਾਂ ਵਿੱਚ ਲਿਖਿਆ ਹੈ, ਇੱਕ ਤਾਂ GST ਵਾਲੇ ਬਿੱਲ ਬਣਾਉਣਾ, ਇਨਵੌਇਸਿੰਗ, ਫਿਰ ਸਟਾਕ ਦਾ ਹਿਸਾਬ ਕਿਤਾਬ ਯਾਨੀ ਇਨਵੈਂਟਰੀ ਮੈਨੇਜਮੈਂਟ, ਫਿਰ ਖਰਚਿਆਂ ਦਾ ਧਿਆਨ ਰੱਖਣਾ, ਐਕਸਪੈਂਸ ਟਰੈਕਿੰਗ, ਤੇ ਟੈਕਸ ਰਿਟਰਨਾਂ ਭਰਨ ਦੀ ਤਿਆਰੀ। ਤੇ ਇਹ ਵੀ ਕਿਹਾ ਕਿ ਸਭ ਕੁਝ ਲੇਟੈਸਟ GST ਨਿਯਮਾਂ ਦੇ ਹਿਸਾਬ ਨਾਲ ਹੁੰਦਾ ਹੈ।
ਇਹ ਤਾਂ ਬਹੁਤ ਜ਼ਰੂਰੀ ਗੱਲ ਹੈ, ਖਾਸ ਕਰਕੇ ਭਾਰਤ ਵਰਗੇ ਦੇਸ਼ਾਂ 'ਚ। ਅੱਛਾ, ਤੇ ਇਹ ਸਭ ਕਰਨ ਨਾਲ ਫਾਇਦਾ ਕੀ ਹੁੰਦਾ ਬਿਜ਼ਨਸ ਨੂੰ? ਨਤੀਜਾ ਕੀ ਨਿਕਲਦਾ ਹੈ?
ਫਾਇਦੇ ਤਾਂ ਕਈ ਦੱਸੇ ਨੇ। ਪਹਿਲਾ, ਅਕਾਊਂਟਿੰਗ ਸੌਖੀ ਹੋ ਜਾਂਦੀ ਹੈ। ਦੂਜਾ, ਖਾਤਿਆਂ ਦਾ ਸਹੀ ਹਿਸਾਬ ਰਹਿੰਦਾ।
ਠੀਕ।
ਤੀਜਾ, ਕੈਸ਼ ਫਲੋ, ਮਤਲਬ ਪੈਸਾ ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ ਤੇ ਸਟਾਕ ਕਿੰਨਾ ਪਿਆ, ਇਹ ਸਭ ਪਤਾ ਲੱਗਦਾ ਰਹਿੰਦਾ।
ਹਾਂ, ਇਹ ਤਾਂ ਬਹੁਤ ਜ਼ਰੂਰੀ ਹੁੰਦਾ ਹੈ।
ਚੌਥਾ, GST ਵਾਲੀਆਂ ਰਿਪੋਰਟਾਂ ਤੇ ਰਿਟਰਨਾਂ ਆਰਾਮ ਨਾਲ ਬਣ ਜਾਂਦੀਆਂ ਨੇ। ਇਹ ਸਭ ਮਿਲਾ ਕੇ ਕੀ ਹੁੰਦਾ? ਉਹ ਕਹਿੰਦੇ ਨੇ ਟਾਈਮ ਬਚਦਾ, ਗਲਤੀਆਂ ਘਟਦੀਆਂ ਤੇ ਕੰਮ ਤੇਜ਼ੀ ਨਾਲ ਹੁੰਦਾ ਹੈ।
ਯਾਨੀ ਪ੍ਰੋਡਕਟਿਵਿਟੀ ਵੱਧਦੀ ਹੈ।
ਹਾਂਜੀ, ਤੇ ਫਿਰ ਬਿਜ਼ਨਸ ਵਾਲੇ ਆਪਣੇ ਕੰਮ ਨੂੰ ਵਧਾਉਣ ਤੇ ਜ਼ਿਆਦਾ ਧਿਆਨ ਦੇ ਸਕਦੇ ਨੇ, ਨਾ ਕਿ ਸਿਰਫ ਇਹਨਾਂ ਹਿਸਾਬਾਂ ਕਿਤਾਬਾਂ 'ਚ ਫਸੇ ਰਹਿਣ।
ਇਹ ਫਾਇਦੇ ਤਾਂ ਸੱਚਮੁੱਚ ਬਹੁਤ ਵਧੀਆ ਲੱਗਦੇ ਨੇ। ਪਰ ਕੀ ਇਹ ਹਰ ਤਰ੍ਹਾਂ ਦੇ ਬਿਜ਼ਨਸ ਲਈ ਹੈ? ਉਹਨਾਂ ਨੇ ਕਿਹਾ ਸੀ ਹਰ ਆਕਾਰ ਤੇ ਹਰ ਉਦਯੋਗ, ਕੀ ਇਹ ਸੱਚ ਹੈ?
ਦੇਖੋ, ਉਹਨਾਂ ਨੇ ਚਾਰ ਮੇਨ ਕੈਟਾਗਰੀਆਂ ਦਸੀਆਂ ਨੇ।
ਅੱਛਾ, ਕਿਹੜੀਆਂ?
ਇੱਕ ਤਾਂ ਮੈਨੂਫੈਕਚਰਰ, ਯਾਨੀ ਚੀਜ਼ਾਂ ਬਣਾਉਣ ਵਾਲੇ। ਦੂਜੇ ਹੋਲਸੇਲਰ ਤੇ ਡਿਸਟ੍ਰੀਬਿਊਟਰ, ਜੋ ਅੱਗੇ ਵੇਚਦੇ ਨੇ। ਤੀਜੇ ਰਿਟੇਲਰ, ਮਤਲਬ ਦੁਕਾਨਦਾਰ। ਤੇ ਚੌਥੇ ਸਰਵਿਸ ਵਾਲੇ ਬਿਜ਼ਨਸ।
ਇਹ ਤਾਂ ਕਾਫੀ ਹੋ ਗਏ, ਮਤਲਬ ਲਗਭਗ ਸਾਰੇ ਹੀ ਆ ਗਏ। ਕੀ ਇਹਨਾਂ ਵਿੱਚੋਂ ਕੁਝ ਖਾਸ ਉਦਾਹਰਣਾਂ ਵੀ ਦਿੱਤੀਆਂ ਨੇ, ਜਿਵੇਂ ਕਿਸੇ ਖਾਸ ਦੁਕਾਨ ਜਾਂ ਫੈਕਟਰੀ ਲਈ?
ਹਾਂ, ਬਿਲਕੁਲ। ਉਹਨਾਂ ਨੇ ਕੁਝ ਖਾਸ ਉਦਾਹਰਣਾਂ ਦਿੱਤੀਆਂ ਨੇ ਜਿਸ ਤੋਂ ਪਤਾ ਲੱਗਦਾ ਹੈ ਕਿ ਇਹ ਅਲੱਗ-ਅਲੱਗ ਲੋੜਾਂ ਪੂਰੀਆਂ ਕਰਦਾ ਹੈ। ਜਿਵੇਂ ਮੈਨੂਫੈਕਚਰਿੰਗ ਲਈ।
ਹਾਂ, ਉਹਦੇ ਲਈ ਕੀ ਖਾਸ ਹੈ?
ਉਹਦੇ ਲਈ ਇਹ ਸਿਰਫ ਤਿਆਰ ਮਾਲ ਨਹੀਂ ਦੇਖਦਾ, ਸਗੋਂ ਪੂਰਾ ਪ੍ਰੋਸੈਸ, ਜਿਵੇਂ ਕਿੰਨਾ ਕੱਚਾ ਮਾਲ ਲੱਗਿਆ, ਕਿੰਨਾ ਬਣ ਗਿਆ, ਕਿੰਨਾ ਅਜੇ ਬਣ ਰਿਹਾ ਹੈ। ਫਿਰ ਚੀਜ਼ਾਂ ਨੂੰ batch number, lot number, size, ਰੰਗ ਦੇ ਹਿਸਾਬ ਨਾਲ ਟਰੈਕ ਕਰਨਾ।
ਅੱਛਾ, ਜਿਵੇਂ ਦਵਾਈਆਂ ਜਾਂ ਖਾਣ ਵਾਲੀਆਂ ਚੀਜ਼ਾਂ ਲਈ ਜ਼ਰੂਰੀ ਹੁੰਦਾ ਹੈ?
ਹਾਂਜੀ। ਤੇ ਇੱਕ ਹੋਰ ਚੀਜ਼, ਜੌਬ ਵਰਕ, ਮਤਲਬ ਜੇ ਤੁਸੀਂ ਆਪਣਾ ਕੋਈ ਕੰਮ ਬਾਹਰੋਂ ਕਿਸੇ ਹੋਰ ਤੋਂ ਕਰਵਾਉਂਦੇ ਹੋ, ਉਹਦਾ ਹਿਸਾਬ ਵੀ ਰੱਖਦਾ।
ਇਹ ਤਾਂ ਕਾਫੀ ਡਿਟੇਲ 'ਚ ਹੈ। ਤੇ ਡਿਸਟ੍ਰੀਬਿਊਟਰਾਂ ਲਈ? ਉਹਨਾਂ ਦੀਆਂ ਲੋੜਾਂ ਤਾਂ ਵੱਖਰੀਆਂ ਹੁੰਦੀਆਂ, ਰੇਟ ਵਗੈਰਾ ਦੇ ਹਿਸਾਬ ਨਾਲ।
ਹਾਂ, ਤੁਸੀਂ ਠੀਕ ਕਹਿ ਰਹੇ ਹੋ। ਉਹਨਾਂ ਲਈ ਹੈ ਨਾ, ਰੇਟ ਲਾਉਣ 'ਚ ਕਾਫੀ ਆਪਸ਼ਨਾਂ ਨੇ। ਤੁਸੀਂ ਆਈਟਮ ਦੇ ਹਿਸਾਬ ਨਾਲ, ਡੀਲਰ ਦੇ ਹਿਸਾਬ ਨਾਲ, ਇੱਥੋਂ ਤੱਕ ਕਿ ਕਿਸੇ ਖਾਸ ਗਾਹਕ ਦੇ ਹਿਸਾਬ ਨਾਲ ਵੀ ਵੱਖਰੇ ਰੇਟ ਰੱਖ ਸਕਦੇ ਹੋ। ਹਾਂ, ਤੇ ਵੱਖ-ਵੱਖ ਡੀਲਰਾਂ ਦਾ ਸਟਾਕ ਕਿੰਨਾ, ਉਹਨਾਂ ਦੀ ਸੇਲ ਕਿੰਨੀ, ਪੈਸੇ ਕਿੰਨੇ ਲੈਣੇ ਨੇ, ਕੋਈ ਸਕੀਮ ਚੱਲ ਰਹੀ ਹੈ, ਇਹ ਸਭ ਦੀਆਂ ਰਿਪੋਰਟਾਂ ਵੀ ਮਿਲ ਜਾਂਦੀਆਂ ਨੇ।
ਚੰਗਾ। ਤੇ ਰਿਟੇਲਰਾਂ, ਮਤਲਬ ਦੁਕਾਨਦਾਰਾਂ ਬਾਰੇ ਕੀ? ਉਹਨਾਂ ਦੀ ਲਿਸਟ ਤਾਂ ਕਾਫੀ ਲੰਬੀ ਸੀ ਸ਼ਾਇਦ।
ਹਾਂਜੀ, ਲਿਸਟ ਕਾਫੀ ਲੰਬੀ ਹੈ। ਉਹਨਾਂ ਲਈ ਇੱਕ ਖਾਸ ਚੀਜ਼ ਹੈ ਬਕਾਏ ਤੇ ਵਿਆਜ ਕੱਢਣਾ।
ਅੱਛਾ, ਜਿਹੜੇ ਉਧਾਰ ਦਿੰਦੇ ਨੇ।
ਹਾਂ, ਤੇ ਕੁਝ ਬਹੁਤ ਹੀ ਖਾਸ ਇੰਡਸਟਰੀ ਦੀਆਂ ਲੋੜਾਂ ਵੀ ਪੂਰੀਆਂ ਕਰਦਾ ਹੈ। ਜਿਵੇਂ ਇੱਕ ਬੜੀ ਦਿਲਚਸਪ ਗੱਲ ਲਿਖੀ ਸੀ, ਕੀਟਨਾਸ਼ਕਾਂ ਦੀਆਂ ਦੁਕਾਨਾਂ ਲਈ ਖੇਤੀਬਾੜੀ ਅਫਸਰ ਨੂੰ ਦੇਣ ਵਾਲੀ ਰਿਪੋਰਟ ਵੀ ਬਣਾ ਦਿੰਦਾ ਹੈ।
ਸੱਚੀ? ਇਹ ਤਾਂ ਬਹੁਤ ਹੀ ਖਾਸ ਗੱਲ ਹੋ ਗਈ।
ਹਾਂ, ਇਹ ਦੱਸਦਾ ਹੈ ਕਿ ਉਹਨਾਂ ਨੇ ਸਥਾਨਕ ਲੋੜਾਂ ਦਾ ਵੀ ਧਿਆਨ ਰੱਖਿਆ ਹੈ।
ਹੋਰ ਕਿਹੜੇ-ਕਿਹੜੇ ਦੁਕਾਨਦਾਰ ਸੀ ਲਿਸਟ 'ਚ? ਕੁਝ ਯਾਦ ਹੈ?
ਹਾਂਜੀ, ਕਾਫੀ ਸਾਰੇ ਸੀ, ਜਿਵੇਂ ਲੋਹੇ ਤੇ ਹਾਰਡਵੇਅਰ ਵਾਲੇ, ਕੱਪੜੇ ਵਾਲੇ, ਪੇਂਟ ਵਾਲੇ, ਪੈਸਟੀਸਾਈਡ, ਬੀਜ ਖਾਦ ਵਾਲੇ, ਮੋਬਾਈਲ ਫੋਨ ਤੇ ਕੰਪਿਊਟਰ ਦੀ ਸੇਲ ਤੇ ਸਰਵਿਸ ਵਾਲੇ, ਇਲੈਕਟ੍ਰੋਨਿਕਸ ਤੇ ਬਿਜਲੀ ਦੇ ਸਮਾਨ ਵਾਲੇ, FMCG supermarket, shopping mall, ਮੰਡੀ ਦੇ ਕਮਿਸ਼ਨ ਏਜੰਟ।
ਅੱਛਾ, ਆੜ੍ਹਤੀ ਵਗੈਰਾ ਵੀ।
ਹਾਂਜੀ, ਤੇ ਇੱਥੋਂ ਤੱਕ ਕਿ ਕਾਟਨ ਤੇ ਰਾਈਸ ਮਿੱਲਾਂ ਵੀ।
ਵਾਹ, ਮਤਲਬ ਦਾਇਰਾ ਤਾਂ ਸੱਚਮੁੱਚ ਬਹੁਤ ਵੱਡਾ ਹੈ। ਇਹ ਸਿਰਫ ਆਮ ਅਕਾਊਂਟਿੰਗ ਨਹੀਂ ਲੱਗ ਰਿਹਾ।
ਚਲੋ ਹੁਣ ਕੁਝ ਖਾਸ ਫੀਚਰਾਂ ਤੇ ਗੱਲ ਕਰੀਏ। ਇਨਵੈਂਟਰੀ ਯਾਨੀ ਸਟਾਕ ਮੈਨੇਜਮੈਂਟ ਬਾਰੇ ਤੁਸੀਂ ਸਮਾਰਟ ਕੰਟਰੋਲ ਕਿਹਾ ਸੀ, ਇਹਦਾ ਕੀ ਮਤਲਬ ਹੈ?
ਹਾਂ, ਸਮਾਰਟ ਇਨਵੈਂਟਰੀ ਕੰਟਰੋਲ। ਸਰੋਤਾਂ ਤੋਂ ਲੱਗਦਾ ਕਿ ਇਹਦਾ ਮਤਲਬ ਹੈ ਕੱਚੇ ਮਾਲ ਤੋਂ ਲੈ ਕੇ ਤਿਆਰ ਮਾਲ ਤੱਕ ਹਰ ਚੀਜ਼ ਦਾ ਪੂਰਾ ਹਿਸਾਬ ਰੱਖਣਾ। ਸਿਰਫ ਗਿਣਤੀ ਨਹੀਂ, ਜਿਵੇਂ ਪਹਿਲਾਂ ਕਿਹਾ, ਬੈਚ, ਲੋਟ, ਸਾਈਜ਼, ਰੰਗ, ਸਭ। ਫਾਇਦਾ ਇਹ ਕਿ ਤੁਹਾਨੂੰ ਹਰ ਵੇਲੇ ਪਤਾ ਹੁੰਦਾ ਕਿ ਕਿਹੜੀ ਚੀਜ਼ ਕਿੰਨੀ ਪਈ ਹੈ। ਨਾ ਤਾਂ ਫਾਲਤੂ ਸਟਾਕ ਜਮ੍ਹਾਂ ਹੁੰਦਾ, ਨਾ ਹੀ ਐਨ ਮੌਕੇ ਤੇ ਚੀਜ਼ ਮੁੱਕਦੀ।
ਹਾਂ, ਇਹ ਦੋਵੇਂ ਚੀਜ਼ਾਂ ਨੁਕਸਾਨ ਕਰਦੀਆਂ ਨੇ। ਅੱਛਾ, ਤੇ ਮੈਨੂਫੈਕਚਰਿੰਗ ਵਾਲੇ ਪਾਸੇ ਪੂਰਾ ਨਿਯੰਤਰਣ ਕਿਵੇਂ?
ਪੂਰਾ ਨਿਯੰਤਰਣ ਦਾ ਮਤਲਬ ਲੱਗਦਾ ਕਿ ਇਹ ਪ੍ਰੋਡਕਸ਼ਨ ਦੇ ਕਈ ਪਹਿਲੂ ਦੇਖਦਾ। ਇੱਕ ਤਾਂ BOM, ਯਾਨੀ ਬਿੱਲ ਆਫ ਮਟੀਰੀਅਲਸ।
ਅੱਛਾ, ਜਿਸ ਵਿੱਚ ਲਿਖਿਆ ਹੁੰਦਾ ਹੈ ਕਿ ਕੀ ਕੀ ਚਾਹੀਦਾ ਹੈ ਇੱਕ ਚੀਜ਼ ਬਣਾਉਣ ਲਈ।
ਹਾਂਜੀ, ਬਿਲਕੁਲ। ਉਹ ਬਣਾਉਣਾ ਤੇ ਮੈਨੇਜ ਕਰਨਾ। ਫਿਰ ਕਿੰਨਾ ਮਾਲ ਬਣ ਰਿਹਾ, ਪ੍ਰੋਡਕਸ਼ਨ ਰਨ, ਹਰ ਸਟੈਪ ਤੇ ਨਜ਼ਰ ਰੱਖਣੀ ਤੇ ਉਹ ਜੌਬ ਵਰਕ ਵਾਲਾ ਹਿਸਾਬ ਵੀ। ਇਸ ਨਾਲ ਨਾ ਕੰਪਨੀ ਨੂੰ ਆਪਣੀ ਲਾਗਤ ਦਾ ਸਹੀ ਪਤਾ ਲੱਗਦਾ।
ਠੀਕ ਹੈ। ਤੇ ਰੇਟਾਂ ਤੇ ਛੋਟਾਂ ਵਿੱਚ ਲਚਕਤਾ, ਉਹ ਵੀ ਜ਼ਰੂਰੀ ਹੈ ਅੱਜਕੱਲ੍ਹ।
ਹਾਂਜੀ, ਉਹਦੇ ਬਾਰੇ ਵੀ ਲਿਖਿਆ। ਕਹਿੰਦੇ ਵੱਖ-ਵੱਖ ਗਾਹਕਾਂ ਜਾਂ ਹਾਲਾਤਾਂ ਮੁਤਾਬਕ ਰੇਟ ਸੈੱਟ ਕਰਨੇ ਸੌਖੇ ਨੇ, ਜਿਵੇਂ ਕੰਪਨੀ ਵਾਈਜ਼, ਗਰੁੱਪ ਵਾਈਜ਼ ਜਾਂ ਆਈਟਮ ਵਾਈਜ਼। ਤੇ ਇਸੇ ਤਰ੍ਹਾਂ ਡਿਸਕਾਊਂਟ, ਅਲੱਗ-ਅਲੱਗ ਤਰ੍ਹਾਂ ਦੇ ਡਿਸਕਾਊਂਟ ਲਾਉਣੇ ਤੇ ਮੈਨੇਜ ਕਰਨੇ ਵੀ ਸੌਖੇ ਨੇ। ਇਸ ਨਾਲ ਕੰਪਨੀ ਆਪਣੀ ਪ੍ਰਾਈਸਿੰਗ ਸਟ੍ਰੈਟਜੀ ਵਧੀਆ ਤਰੀਕੇ ਨਾਲ ਲਾਗੂ ਕਰ ਸਕਦੀਆਂ ਨੇ।
ਠੀਕ ਹੈ, ਇਹ ਸਭ ਤਾਂ ਹੋ ਗਏ ਬਿਜ਼ਨਸ ਚਲਾਉਣ ਵਾਲੇ ਫੀਚਰ। ਪਰ ਜਿਵੇਂ ਆਪਾਂ ਸ਼ੁਰੂ 'ਚ ਕਿਹਾ ਸੀ, ਸਭ ਤੋਂ ਵੱਡਾ ਮਸਲਾ ਤਾਂ ਟੈਕਸ ਦਾ ਹੈ, ਖਾਸ ਕਰਕੇ GST। ਉਹਦੇ ਲਈ ਕੀ ਕਰਦਾ ਹੈ?
ਹਾਂ, ਤੇ ਲੱਗਦਾ ਇਹੀ ਇਹਨਾਂ ਦਾ ਮੇਨ ਫੋਕਸ ਹੈ। ਉਹ ਕਹਿੰਦੇ ਨੇ ਕਿ ਇਹ ਆਟੋਮੈਟਿਕ GST ਬਿਲਿੰਗ ਕਰਦਾ ਹੈ।
ਮਤਲਬ?
ਮਤਲਬ ਜਦੋਂ ਤੁਸੀਂ ਬਿੱਲ ਬਣਾਉਂਦੇ ਹੋ, ਸਿਸਟਮ ਆਪੇ ਸਹੀ GST rate ਲਾ ਕੇ, ਟੈਕਸ ਕੈਲਕੂਲੇਟ ਕਰਕੇ ਸਹੀ GST ਵਾਲਾ ਬਿੱਲ ਬਣਾ ਦਿੰਦਾ ਹੈ, ਸਕਿੰਟਾਂ ਵਿੱਚ।
ਅੱਛਾ, ਇਸ ਨਾਲ ਗਲਤੀਆਂ ਘਟਦੀਆਂ ਹੋਣਗੀਆਂ।
ਹਾਂਜੀ, ਬਿਲਕੁਲ, ਤੇ ਟਾਈਮ ਵੀ ਬਚਦਾ ਹੈ।
ਤੇ ਈ-ਇਨਵੌਇਸਿੰਗ ਤੇ ਈ-ਵੇ ਬਿੱਲ, ਉਹ ਵੀ ਤਾਂ ਜ਼ਰੂਰੀ ਹੋ ਗਏ ਨੇ ਹੁਣ ਕਈਆਂ ਲਈ।
ਹਾਂ, ਉਹਦਾ ਵੀ ਜ਼ਿਕਰ ਹੈ। ਕਹਿੰਦੇ ਸੌਫਟਵੇਅਰ ਚੋਂ ਹੀ ਸਿੱਧਾ ਈ-ਇਨਵੌਇਸ ਤੇ ਈ-ਵੇ ਬਿੱਲ ਬਣਾਉਣ ਦੀ ਸਹੂਲਤ ਹੈ। ਸਰਕਾਰੀ ਪੋਰਟਲ ਨਾਲ ਸਿੱਧਾ ਜੁੜਿਆ ਹੋਇਆ ਹੈ।
ਅੱਛਾ, ਮਤਲਬ ਵੱਖਰੇ ਪੋਰਟਲ ਤੇ ਜਾਣ ਦੀ ਲੋੜ ਨਹੀਂ?
ਨਹੀਂ ਜੀ, ਸਿੱਧਾ ਸੌਫਟਵੇਅਰ ਤੋਂ ਹੀ ਬਣ ਜਾਂਦੇ ਨੇ। ਇਸ ਨਾਲ ਟਾਈਮ ਵੀ ਬਚਦਾ ਤੇ ਜੁਰਮਾਨਿਆਂ ਤੋਂ ਵੀ ਬਚਾਅ ਹੁੰਦਾ। ਇੱਥੇ ਇੱਕ ਥਾਂ ਤੇ ਨਾ ਗਲਤੀ ਨਾਲ KMS ਨੁਸੀ ਲਿਖਿਆ ਸੀ, ਪਰ ਬਾਕੀ ਸਭ ਥਾਂ KMS BUSY ਹੈ, ਤਾਂ ਉਹ ਸ਼ਾਇਦ ਟਾਈਪਿੰਗ ਮਿਸਟੇਕ ਹੀ ਹੈ।
ਹਾਂ, ਹੋ ਸਕਦਾ। ਚਲੋ ਇਹ ਤਾਂ ਠੀਕ ਹੋ ਗਿਆ। ਪਰ ਰਿਪੋਰਟਾਂ ਦਾ ਕੀ? ਸਿਰਫ ਬਿੱਲ ਬਣਦੇ ਨੇ ਜਾਂ ਰਿਟਰਨ ਭਰਨ ਵਾਲੀਆਂ ਰਿਪੋਰਟਾਂ ਵੀ?
ਉਹ ਕਹਿੰਦੇ ਨੇ ਫਾਈਲ ਕਰਨ ਲਈ ਤਿਆਰ ਰਿਪੋਰਟਾਂ ਮਿਲਦੀਆਂ ਨੇ। ਮਤਲਬ ਇੱਕ ਕਲਿੱਕ ਨਾਲ ਸਾਰੀਆਂ GST ਰਿਪੋਰਟਾਂ, ਜਿਵੇਂ GSTR 1, 3B ਵਗੈਰਾ, ਤੇ ਸਾਲਾਨਾ ਰਿਟਰਨਾਂ ਵੀ ਤਿਆਰ ਹੋ ਜਾਂਦੀਆਂ ਨੇ।
ਇਸ ਨਾਲ ਤਾਂ ਟੈਕਸ ਫਾਈਲਿੰਗ ਬਹੁਤ ਸੌਖੀ ਹੋ ਜਾਂਦੀ ਹੋਵੇਗੀ।
ਹਾਂਜੀ, ਕਾਫੀ ਤੇਜ਼, ਸੌਖੀ ਤੇ ਗਲਤੀ ਮੁਕਤ। ਤੇ ਸਿਰਫ GST ਨਹੀਂ, ਸ਼ਕਤੀਸ਼ਾਲੀ IT ਰਿਪੋਰਟਾਂ ਵੀ ਲਿਖਿਆ ਸੀ, ਯਾਨੀ sale, purchase, profit loss, balance sheet.
ਜਿਸ ਨਾਲ ਬਿਜ਼ਨਸ ਦੀ ਸਿਹਤ ਦਾ ਪਤਾ ਲੱਗਦਾ।
ਹਾਂ, ਤਾਂ ਕਿ ਉਹ ਵਧੀਆ ਫੈਸਲੇ ਲੈ ਸਕਣ।
ਇੱਕ ਬੜੀ ਹੈਰਾਨੀ ਵਾਲੀ ਗੱਲ ਲੱਗੀ ਸੀ ਮੈਨੂੰ, ਗਲੋਬਲ ਟੈਕਸ ਕਸਟਮਾਈਜ਼ੇਸ਼ਨ।
ਇਹਦਾ ਕੀ ਮਤਲਬ ਹੋਇਆ? ਇਹ ਭਾਰਤ ਤੋਂ ਬਾਹਰ ਵੀ ਚੱਲਦਾ ਹੈ?
ਹਾਂਜੀ, ਇਹ ਬਹੁਤ ਵੱਡਾ ਦਾਅਵਾ ਹੈ। ਇਹਦਾ ਮਤਲਬ ਹੈ ਕਿ ਇਹ ਸਿਰਫ ਇੰਡੀਅਨ GST ਲਈ ਨਹੀਂ, ਸਗੋਂ ਵੱਖ-ਵੱਖ ਦੇਸ਼ਾਂ ਦੇ ਵੱਖ-ਵੱਖ ਟੈਕਸ ਸਿਸਟਮਾਂ ਮੁਤਾਬਿਕ ਢਲ ਸਕਦਾ ਹੈ। ਹਾਂ, ਉਹਨਾਂ ਨੇ ਸਾਫ਼ ਲਿਖਿਆ ਕਿ ਵੱਖ-ਵੱਖ ਦੇਸ਼ਾਂ ਦੇ ਵੱਖ-ਵੱਖ ਟੈਕਸ ਹੁੰਦੇ ਹਨ ਤੇ ਇਹ ਉਹਨਾਂ ਮੁਤਾਬਿਕ ਕਸਟਮਾਈਜ਼ ਹੋ ਜਾਂਦਾ। ਉਹਨਾਂ ਨੇ ਕਈ ਟੈਕਸਾਂ ਦੇ ਨਾਮ ਵੀ ਲਏ ਸੀ, ਜਿਵੇਂ GST, VAT, IT, WHT, FED, CIT।
ਓ ਵਾਹ! ਮਤਲਬ ਕਾਫੀ ਤਰ੍ਹਾਂ ਦੇ ਟੈਕਸ ਸਿਸਟਮ ਸੰਭਾਲ ਲੈਂਦਾ।
ਹਾਂਜੀ, ਇਹੀ ਦਾਅਵਾ ਹੈ।
ਇਹ ਤਾਂ ਬਹੁਤ ਵਧੀਆ ਗੱਲ ਹੈ, ਖਾਸ ਕਰਕੇ ਜੇ ਕਿਸੇ ਦਾ ਕੰਮ ਇੱਕ ਤੋਂ ਵੱਧ ਦੇਸ਼ਾਂ ਵਿੱਚ ਹੋਵੇ। ਤਾਂ ਫਿਰ ਇਹ ਕਿਹੜੇ-ਕਿਹੜੇ ਦੇਸ਼ਾਂ ਵਿੱਚ ਸਰਵਿਸ ਦਿੰਦੇ ਨੇ?
ਉਹਨਾਂ ਨੇ ਖਾਸ ਤੌਰ ਤੇ ਦੱਖਣੀ ਏਸ਼ੀਆ ਦੇ ਦੇਸ਼ਾਂ ਦਾ ਨਾਮ ਲਿਆ ਹੈ। ਲਿਸਟ ਵਿੱਚ ਸੀ ਅਫਗਾਨਿਸਤਾਨ, ਬੰਗਲਾਦੇਸ਼, ਭੂਟਾਨ, ਭਾਰਤ, ਮਾਲਦੀਵ, ਨੇਪਾਲ, ਪਾਕਿਸਤਾਨ ਤੇ ਸ਼੍ਰੀਲੰਕਾ।
ਮਤਲਬ ਪੂਰਾ ਸਾਊਥ ਏਸ਼ੀਅਨ ਰੀਜਨ ਕਵਰ ਕਰਦੇ ਨੇ।
ਲਗਭਗ।
ਠੀਕ ਹੈ, ਤਾਂ ਇਹ ਤਾਂ ਹੋ ਗਈ ਸੌਫਟਵੇਅਰ ਦੀ ਗੱਲ। ਕੀ ਇਹ ਕੰਪਨੀ ਸਿਰਫ ਸੌਫਟਵੇਅਰ ਹੀ ਦਿੰਦੀ ਹੈ ਜਾਂ ਕੁਝ ਹੋਰ ਸੇਵਾਵਾਂ ਵੀ? ਕਈ ਵਾਰ ਨਾ ਛੋਟੇ ਬਿਜ਼ਨਸ ਨੂੰ ਹੋਰ ਮਦਦ ਵੀ ਚਾਹੀਦੀ ਹੁੰਦੀ।
ਹਾਂ, ਇਹ ਵੀ ਇੱਕ ਚੰਗਾ ਪੁਆਇੰਟ ਹੈ। ਉਹਨਾਂ ਨੇ ਲਿਖਿਆ ਕਿ ਵਾਧੂ ਪੈਸੇ ਲੈ ਕੇ ਉਹ ਟੈਕਸ ਫਾਈਲਿੰਗ ਦੀ ਸਰਵਿਸ ਵੀ ਦਿੰਦੇ ਨੇ।
ਅੱਛਾ, ਜਿਵੇਂ ਰਿਟਰਨਾਂ ਭਰਨ ਦੀ?
ਹਾਂਜੀ, GST ਰਿਟਰਨਾਂ ਤੇ ਇਨਕਮ ਟੈਕਸ ਰਿਟਰਨਾਂ। ਉਹਨਾਂ ਨੇ ਦੱਸਿਆ ਕਿ ਇਹਦੇ ਲਈ ਉਹਨਾਂ ਨੇ ਕੁਝ CA, chartered accountant ਤੇ ਲੀਗਲ ਫਰਮਾਂ ਨਾਲ ਟਾਈ ਅਪ ਕੀਤਾ ਹੋਇਆ। ਤੇ ਇੱਕ ਵੱਖਰੀ ਵੈਬਸਾਈਟ ਵੀ ਦੱਸੀ ਸੀ ਇਹਦੇ ਲਈ, www.mygstservice.com।
ਇਹ ਤਾਂ ਬਹੁਤ ਕੰਮ ਦੀ ਗੱਲ ਹੋ ਸਕਦੀ ਕਈਆਂ ਲਈ, ਜਿਨ੍ਹਾਂ ਕੋਲ ਆਪਣਾ ਸਟਾਫ ਨਹੀਂ ਹੁੰਦਾ ਜਾਂ ਜੋ ਮਾਹਿਰਾਂ ਤੋਂ ਕੰਮ ਕਰਵਾਉਣਾ ਚਾਹੁੰਦੇ ਨੇ। ਹੋਰ ਕੁਝ ਜ਼ਰੂਰੀ ਗੱਲ ਜਾਂ ਸਲਾਹ ਜੋ ਸਰੋਤਾਂ 'ਚ ਹੋਵੇ?
ਹਾਂ, ਇੱਕ ਗੱਲ ਤੇ ਜ਼ੋਰ ਦਿੱਤਾ ਸੀ, ਨਿਯਮ ਤੇ ਸ਼ਰਤਾਂ। ਉਹ ਕਹਿੰਦੇ ਖਰੀਦਣ ਤੋਂ ਪਹਿਲਾਂ ਧਿਆਨ ਨਾਲ ਪੜ੍ਹ ਲਓ, ਚੰਗੇ ਲੰਬੇ ਰਿਸ਼ਤੇ ਲਈ ਜ਼ਰੂਰੀ ਹੈ।
ਹਾਂ, ਇਹ ਤਾਂ ਹਮੇਸ਼ਾ ਹੀ ਜ਼ਰੂਰੀ ਹੁੰਦਾ।
ਤੇ ਇੱਕ ਮੁਫਤ ਡੈਮੋ ਵੀ ਦਿੰਦੇ ਨੇ ਤਾਂ ਕਿ ਤੁਸੀਂ ਪਹਿਲਾਂ ਦੇਖ ਸਕੋ। ਨਾਲੇ ਫੋਨ ਨੰਬਰ, ਈਮੇਲ, ਹੈਦਰਾਬਾਦ ਦਾ ਐਡਰੈਸ, ਉਹ ਸਭ ਕੁਝ ਦਿੱਤਾ ਹੋਇਆ।
ਚੰਗਾ। ਤੇ ਉਹਨਾਂ ਦੇ ਲੋਗੋ ਬਾਰੇ ਕੁਝ ਤੁਸੀਂ ਸ਼ਾਇਦ ਦੇਖਿਆ ਹੋਵੇਗਾ?
ਹਾਂ, ਦੇਖਿਆ ਸੀ। ਨੀਲੇ ਜਿਹੇ ਰੰਗ ਦਾ ਹੈ, ਵੱਡੇ ਅੱਖਰਾਂ 'ਚ KMS ਲਿਖਿਆ, ਉੱਤੇ ਨਾ ਤਿੰਨ ਬੰਦਿਆਂ ਜਿਹੇ ਬਣੇ ਹੋਏ ਨੇ, ਸਟਾਈਲਿਸ਼ ਜਿਹੇ। ਸ਼ਾਇਦ ਟੀਮ ਵਰਕ ਜਾਂ ਗਰੋਥ ਦਿਖਾਉਂਦੇ ਹੋਣ। ਤੇ ਇਹ ਸਾਰਾ ਕੁਝ ਇੱਕ ਖੁੱਲੀ ਕਿਤਾਬ ਜਿਹੀ ਸ਼ਕਲ ਦੇ ਉੱਤੇ ਹੈ, ਸ਼ਾਇਦ ਅਕਾਊਂਟਿੰਗ ਜਾਂ ਰਿਕਾਰਡ ਰੱਖਣ ਦਾ ਨਿਸ਼ਾਨ ਹੋਵੇ।
ਠੀਕ ਹੈ। ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਮੁੱਖ ਗੱਲਾਂ ਕੀ ਨਿਕਲੀਆਂ ਹੈ KMS BUSY ਬਾਰੇ?
ਮੇਰੇ ਖਿਆਲ 'ਚ ਪਹਿਲੀ ਗੱਲ, ਇਹ ਕਾਫੀ ਵਿਆਪਕ ਹੈ, ਸਿਰਫ ਅਕਾਊਂਟਿੰਗ ਨਹੀਂ, ਇਨਵੈਂਟਰੀ, ਪ੍ਰੋਡਕਸ਼ਨ ਵਰਗੀਆਂ ਚੀਜ਼ਾਂ ਵੀ ਦੇਖਦਾ। ਦੂਜਾ, ਖਾਸ ਕਰਕੇ ਦੱਖਣੀ ਏਸ਼ੀਆ ਦੇ ਵੱਖ-ਵੱਖ ਤਰ੍ਹਾਂ ਦੇ ਬਿਜ਼ਨਸਾਂ ਲਈ ਹੈ। ਤੀਜਾ, ਟੈਕਸ, ਖਾਸ ਕਰਕੇ GST ਤੇ ਬਹੁਤ ਜ਼ਿਆਦਾ ਫੋਕਸ ਹੈ, ਆਟੋਮੈਟਿਕ ਬਿਲਿੰਗ, ਈ-ਇਨਵੌਇਸਿੰਗ, ਰਿਪੋਰਟਾਂ।
ਚੌਥਾ, ਇਹ ਵੱਖ-ਵੱਖ ਦੇਸ਼ਾਂ ਤੇ ਇੰਡਸਟਰੀਆਂ ਮੁਤਾਬਿਕ ਕਸਟਮਾਈਜ਼ ਹੋਣ ਦਾ ਦਾਅਵਾ ਕਰਦਾ।
ਤੇ ਪੰਜਵਾਂ?
ਪੰਜਵਾਂ, ਸੌਫਟਵੇਅਰ ਦੇ ਨਾਲ-ਨਾਲ ਟੈਕਸ ਫਾਈਲਿੰਗ ਦੀ ਸਰਵਿਸ ਵੀ ਦਿੰਦੇ ਨੇ।
ਬਿਲਕੁਲ। ਸਰੋਤਾਂ ਦੇ ਹਿਸਾਬ ਨਾਲ ਤਾਂ ਇਹ ਕਾਫੀ ਵੱਡਾ ਤੇ ਅਭਿਲਾਸ਼ੀ ਪ੍ਰੋਡਕਟ ਲੱਗਦਾ ਹੈ, ਜੋ ਬਹੁਤ ਸਾਰੀਆਂ ਅਲੱਗ-ਅਲੱਗ ਲੋੜਾਂ ਇੱਕੋ ਥਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰ ਰਿਹਾ।
ਹਾਂਜੀ, ਬਿਲਕੁਲ। ਵੱਖ-ਵੱਖ ਬਿਜ਼ਨਸ, ਵੱਖ-ਵੱਖ ਦੇਸ਼, ਵੱਖ-ਵੱਖ ਟੈਕਸ।
ਤੇ ਇਹੀ ਗੱਲ ਇੱਕ ਸੋਚਣ ਵਾਲਾ ਸਵਾਲ ਖੜਾ ਕਰਦੀ ਹੈ, ਹੈ ਨਾ?
ਹਾਂ, ਉਹੀ ਮੈਂ ਕਹਿਣ ਲੱਗਾ ਸੀ। ਜਿਵੇਂ ਇਹ ਸੌਫਟਵੇਅਰ ਇੰਨੇ ਸਾਰੇ ਵੱਖ-ਵੱਖ ਕੰਮਾਂ ਨੂੰ, ਮੈਨੂਫੈਕਚਰਿੰਗ ਤੋਂ ਲੈ ਕੇ ਕਮਿਸ਼ਨ ਏਜੰਟਾਂ ਤੱਕ, ਤੇ ਕਈ ਦੇਸ਼ਾਂ ਦੇ ਗੁੰਝਲਦਾਰ ਤੇ ਬਦਲਦੇ ਟੈਕਸ ਨਿਯਮਾਂ ਨੂੰ ਇੱਕੋ ਥਾਂ ਸੰਭਾਲਣ ਦਾ ਟੀਚਾ ਰੱਖਦਾ ਹੈ। ਤਾਂ ਅਸਲ ਵਿੱਚ ਇਹ ਸਭ ਨੂੰ ਸਹੀ ਤਰ੍ਹਾਂ ਮੈਨੇਜ ਕਰਨ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਹੋਣਗੀਆਂ? ਸੌਫਟਵੇਅਰ ਨੂੰ ਸੌਖਾ ਵੀ ਰੱਖਣਾ ਹੈ ਤੇ ਸਭ ਤੋਂ ਜ਼ਰੂਰੀ, ਹਰ ਦੇਸ਼ ਦੇ ਨਵੇਂ ਕਾਨੂੰਨਾਂ ਮੁਤਾਬਿਕ ਹਮੇਸ਼ਾ ਸਹੀ ਤੇ ਅਪ ਟੂ ਡੇਟ ਵੀ ਰੱਖਣਾ।
ਹਾਂ, ਇਹ ਤਾਂ ਬਹੁਤ ਵੱਡਾ ਕੰਮ ਹੈ, ਲਗਾਤਾਰ ਚੱਲਣ ਵਾਲਾ।
ਬਿਲਕੁਲ। ਇਹ ਯਕੀਨੀ ਬਣਾਉਣਾ ਕਿ ਸਭ ਕੁਝ ਹਰ ਵੇਲੇ ਸਹੀ ਹੈ, ਇਹ ਆਪਣੇ ਆਪ 'ਚ ਇੱਕ ਵੱਡੀ ਚੁਣੌਤੀ ਤੇ ਜ਼ਿੰਮੇਵਾਰੀ ਹੈ।
ਸੱਚਮੁੱਚ ਇਹ ਸੋਚਣ ਵਾਲੀ ਗੱਲ ਹੈ, ਖਾਸ ਕਰਕੇ ਉਹਨਾਂ ਲਈ ਜੋ ਇਸ ਤਰ੍ਹਾਂ ਦੇ ਸੌਫਟਵੇਅਰ ਬਾਰੇ ਸੋਚ ਰਹੇ ਨੇ। ਅੱਜ ਇਸ ਵਿਸ਼ੇ ਤੇ ਇੰਨੀ ਵਧੀਆ ਤੇ ਡੂੰਘੀ ਜਾਣਕਾਰੀ ਸਾਂਝੀ ਕਰਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
Thank you for watching this video. If you like this,
please follow, like, share, and subscribe.